ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਮੈਂ ਤੁਹਾਨੂੰ ਤੰਦੂਰੀ ਰੋਟੀ ਦੋ ਤਰ੍ਹਾਂ ਦੀ ਕਿਸ ਤਰ੍ਹਾਂ ਲਾਈ ਜਾਂਦੀ ਹੈ, ਦੋ ਤਰ੍ਹਾਂ ਦੇ ਟਿਪਸ ਤੁਹਾਨੂੰ ਦੇਵਾਂਗੀ। ਇਹ ਆਪਾਂ ਪੇੜੇ ਕਰ ਲਏ ਆ। ਇਹ ਪੇੜੇ ਕਰਕੇ ਆਪਾਂ ਦੋ ਥਾਲੀਆਂ ਦੇ ਵਿੱਚ ਰੱਖ ਲਏ ਆ। ਇਹ ਆਪਾਂ ਪਾਣੀ ਲਾ ਕੇ ਪੇੜੇ ਕੀਤੇ ਆ ਤੇ ਇੱਧਰ ਆਪਣਾ ਤੰਦੂਰ ਤਪ ਗਿਆ ਤੇ ਆਪਾਂ ਰੋਟੀ ਲਾਉਣ ਲੱਗ ਪਏ ਆ। ਹੁਣ ਇਹ ਆਪਾਂ ਰੋਟੀ ਲਾਈ ਸੀ ਪਹਿਲਾਂ। ਇਹ ਦੇਖੋ ਜੀ, ਇਹ ਰੋਟੀਆਂ ਆਪਾਂ ਲਾ ਲਈਆਂ ਵਿੱਚ। ਇਹ ਦੇਖੋ ਜੀ, ਬਹੁਤ ਵਧੀਆ ਰੋਟੀਆਂ ਲਾਹੀਆਂ ਆਪਣੀਆਂ। ਇੱਧਰ ਆਪਾਂ ਪੇੜੇ ਨੂੰ ਭੰਨ ਕੇ ਤੇ ਹੱਥਾਂ ਦੇ ਨਾਲ ਮਾੜਾ ਜਿਹਾ ਪਾਣੀ ਲਾ ਕੇ ਤੇ ਇਹਨੂੰ ਥੱਪਦੇ ਆ। ਇੱਕ ਤਾਂ ਆਪਾਂ ਇਸ ਤਰੀਕੇ ਨਾਲ ਰੋਟੀ ਬਣਾਉਣੀ ਆ ਤੇ ਇੱਕ ਆਪਾਂ ਦੂਸਰਾ ਤਰੀਕਾ ਵੀ ਤੁਹਾਨੂੰ ਐਂਡ ਤੇ ਦੱਸਾਂਗੇ, ਤੇ ਮੇਰੇ ਵੀਡੀਓ ਦੇ ਨਾਲ ਬਣੇ ਰਹੋ ਜੋ ਤੁਸੀਂ। ਤੇ ਚੈਨਲ ਤੇ ਨਿਊ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਕ ਤੁਸੀਂ ਕਮੈਂਟ ਨਾ ਕਰਨਾ ਪਿੰਡਾਂ ਦੇ ਵਿੱਚ, ਕਿਉਂਕਿ ਤੰਦੂਰ ਆਪਾਂ ਬਾਹਰ ਰੱਖ ਕੇ ਰੋਟੀ ਬਣਾਉਣੀ ਆ, ਤੁਸੀਂ ਕਹੋਗੇ ਮੱਖੀਆਂ, ਕਿਉਂਕਿ ਬਹੁਤ ਜ਼ਿਆਦਾ ਮੱਖੀਆਂ ਆ, ਕੁਛ ਕਰ ਹੀ ਨਹੀਂ ਸਕਦੇ ਆਪਾਂ। ਇਹ ਦੇਖੋ ਜੀ, ਹੁਣ ਮੈਂ ਹੱਥਾਂ ਦੇ ਨਾਲ ਥੱਪ ਲਈ ਆ ਰੋਟੀ ਤੇ ਵਿੱਚ ਮਾੜਾ ਜਿਹਾ ਪਾਣੀ ਲਾ ਕੇ ਤੇ ਇਹਨੂੰ ਲਾ ਲਾਂਗੇ। ਇੱਧਰ ਦੇਖੋ ਜੀ, ਮਾੜਾ ਜਿਹਾ ਪਾਣੀ ਲਾ ਕੇ ਬਸ ਤੇ ਇਹਨੂੰ ਪੇੜੇ ਨੂੰ ਆਪਾਂ ਭੰਨ ਲੈਣਾ। ਭੰਨ ਕੇ ਤੇ ਇਹਨੂੰ ਆਪਾਂ ਥੱਪ ਲੈਣਾ ਹੱਥਾਂ ਨਾਲ। ਉੱਧਰ ਆਪਾਂ ਰੋਟੀ ਆਪਣੀ ਬਣ ਗਈ ਆ ਤੇ ਉੱਧਰ ਆਪਾਂ ਪੋਣੇ ਦੇ ਨਾਲ ਲਾਵਾਂਗੇ, ਕਿਉਂਕਿ ਊਂ ਤਾਂ ਵੈਸੇ ਆਪਾਂ ਗਰਮ ਬਹੁਤ ਹੁੰਦਾ, ਨਹੀਂ ਆਪਾਂ ਤੋਂ ਰੋਟੀ ਲਹਿੰਦੀ ਗੀ ਵਿੱਚ, ਕਿਉਂਕਿ ਵਿੱਚ ਅੱਗ ਪਈ ਹੁੰਦੀ ਇਹਦੇ। ਆਹ ਦੇਖੋ ਜੀ, ਮੈਂ ਦੂਸਰੀ ਰੋਟੀ ਵੀ ਲਾਤੀ ਆ, ਵਿੱਚ ਰੋਟੀਆਂ ਲੱਗੀਆਂ ਪਈਆਂ ਤੇ ਆਹ ਦੇਖੋ ਜੀ, ਬਹੁਤ ਵਧੀਆ ਰੋਟੀ ਬਣ ਕੇ ਤਿਆਰ ਹੋਈ ਆ। ਆਹ ਦੇਖੋ ਜੀ, ਬਣੀਆਂ ਪਈਆਂ ਵਿੱਚ ਰੋਟੀਆਂ ਆਪਣੀਆਂ। ਆਹ ਹੁਣ ਮੈਂ ਤੁਹਾਨੂੰ ਦੂਸਰਾ ਟਿਪਸ ਦੇ ਰਹੀ ਹਾਂ। ਇਹ ਆਪਾਂ ਜੇ ਆਪਣਾ ਥੋੜ੍ਹਾ ਜਿਹਾ ਸੇਕ ਘੱਟ ਜਾਵੇ ਤੇ ਆਪਾਂ ਪਲੇਥਣ ਲਾ ਕੇ, ਆਟਾ ਲਾ ਕੇ ਤੇ ਆਪਾਂ ਉਹਨੂੰ ਥੱਪ ਸਕਦੇ ਹਾਂ ਰੋਟੀ ਨੂੰ। ਥੱਪ ਕੇ ਤੇ ਫਿਰ ਆਪਾਂ ਇੱਕ ਪਾਸੇ ਹੱਥ ਪਾਣੀ ਲਾ ਕੇ ਤੇ ਫਿਰ ਆਪਾਂ ਇਹਨੂੰ ਲਗਾ ਲੈਣਾ ਵਿੱਚ। ਇਹ ਜਦੋਂ ਆਪਣਾ ਤੰਦੂਰ ਥੋੜ੍ਹਾ ਜਿਹਾ ਮੱਧਮ ਪੈ ਜਾਂਦਾ ਹੈ ਤੇ ਭੈਣਾਂ ਇਹ ਰੋਟੀ ਪਲੇਥਣ ਲਾ ਕੇ ਵੀ ਲਾ ਸਕਦੀਆਂ, ਜਿਨ੍ਹਾਂ ਨੂੰ ਇਹ ਪਲੇਥਣ ਦੇ ਨਾਲ ਵੀ। ਤੇ ਇੱਕ ਤੁਹਾਨੂੰ ਮੈਂ ਟਿਪਸ ਹੋਰ ਦੇ ਰਹੀ ਹਾਂ ਵੀ ਤੁਸੀਂ ਜਿਹੜਾ ਆਟਾ ਉਹ ਥੋੜ੍ਹਾ ਜਿਹਾ ਢਿੱਲਾ ਰੱਖਣਾ, ਉਹਨੂੰ ਕਰੜਾ ਨਹੀਂ ਰੱਖਣਾ, ਨਹੀਂ ਉਹ ਰੋਟੀ ਤੁਹਾਡੀ ਥੱਪੀ ਨਹੀਂ ਜਾਣੀ। Thank you for watching.